ਅਧਿਆਇਆ ਵੇਖ ਸਾਡੇ 400 ਰਕਬਾ ਡੁੱਬਿਆ ਪਿਆ ਹੈ ਮੱਜਾਂ ਦਾ ਚਾਰਾ ਨਹੀਂ ਹੈਗਾ ਹੁਣ ਪੱਠੇ ਸਾਰੇ ਡੁੱਬ ਗਏ ਤੇ ਜੋ ਨੇ ਇਹਨੇ ਓ ਖਿਲਵਾਏ ਆ ਇੰਨੀਆਂ ਲਵਾਇਆਂ ਪਰ ਪਰ ਕੇ ਤੇ ਸਾਨੂੰ ਸਰਕਾਰਾਂ ਕੁਛ ਵੀ ਨਹੀਂ ਦੇਂਦੀਆਂ ਕੀ 5000 ਕੋਈ ਮੁਆਵਜ਼ਾ ਹੁੰਦਾ ਹੈ ਬਸ ਇਸ ਤੋਂ ਉੱਤੇ ਬਾਅਦ ਸਾਨੂੰ ਕੋਈ ਪੈਸਾ ਨਹੀਂ ਮਿਲਦਾ ਕਿਸਾਨ ਇੱਥੋਂ ਦੇ ਬਹੁਤ ਦੁਖੀ ਹੋ ਗਏ ਨੇ ਹੁਣ ਕੀ ਹਾਲਾਤ ਨੇ ਬੰਦ ਹੁਣ ਤਾਂ ਹਾਲਾਤ ਆਏ ਵੇਖੀ ਜਾਂਦੇ ਜੇ ਮਾੜੇ ਨੇ ਚਾਰਾ ਨਹੀਂ ਰਹਿ ਗਿਆ ਮੱਝਾਂ ਵਾਸਤੇ ਤੇ ਰਕਬਾ ਤਾਂ ਡੁੱਬਿਆ ਦਿਖਦੀ ਪਏ ਜੇ ਤੁਸੀਂ ਪਾਣੀ ਪਾਕਿਸਤਾਨ ਵਾਲਾ ਪਾਸੇ ਆਈ ਜਾਂਦਾ ਹੈ ਅੱਛਾ ਹਾਂਜੀ ਕਿਹੜਾ ਉੱਥੇ ਕਿਹੜਾ ਦਰਿਆ ਲੱਗਦਾ ਰਾਵੀ ਰਾਵੀ ਦਰਿਆ ਅੱਛਾ ਤੇ ਸਤਲੁਜ ਦੇ ਕੀ ਹਾਲਾਤ ਨੇ ਸਤਲੁਜ ਦਾ ਦਾ ਦਰਿਆ ਜੇ ਵੀ ਪਾਣੀ ਠੀਕ ਹੀ ਚੱਲ ਰਿਹਾ ਹੈ ਤਾਂ ਸਾਨੂੰ ਇਹ ਪਾਕਿਸਤਾਨ ਵਾਲਾ ਪਾਣੀ ਜਿਹੜਾ ਸਤਲੁਜ ਦਾ ਨਹੀਂ ਮਾਰ ਰਿਹਾ ਰਾਵੀ ਦੇ ਦਰਿਆ ਦਾ ਪਾਣੀ ਮਾਰ ਰਿਹਾ ਸਾਨੂੰ ਕੁਛ ਕੀਵੇਂ ਕਹਿ ਸਕਦੇ ਕਬੀ ਦਰਿਆ ਦਾ ਅਸੀਂ ਕਹਿ ਸਕਨੇ ਆ ਜੇ ਪਾਕਿਸਤਾਨ ਵਾਲੇ ਫਸਵਾਹੀ ਜਾਂਦਾ ਨਾ ਤੇ ਇਹ ਰਾਵੀ ਦਰਿਆ ਲਈ ਇਹ ਹਰ ਵਾਰੀ ਮਤਲਬ ਕੀ ਹਟਾਉਂਦਾ ਇਹ ਇੱਕ ਸਾਲ ਪਿੱਛੇ ਆਇਆ ਸੀ ਪਿਛਲੇ ਸਾਲ ਨਹੀਂ ਆਇਆ ਤੇ ਹੁਣ ਇਸ ਵਾਰ ਫੇਰ ਆ ਗਿਆ ਇੱਥੋਂ 800 ਹੋ ਗਈ ਹੈ ਆਬਾਦੀ ਅੱਛਾ ਇਹ ਫਿਰ ਮੜੇ ਹੁੰਦੇ ਨੇ ਨਾ ਹਾਂਜੀ ਹਾਂਜੀ ਮੜੇ ਹੀ ਹੁੰਦੇ ਨੇ ਰਸਤੇ ਰੁਸਕੇ ਬੰਦ ਹੋ ਜਾਂਦੇ ਨੇ ਹਾਂ ਰਸਤੇ ਸਾਰੇ ਬੰਦ ਹੋ ਜਾਂਦੇ ਨੇ ਜਦੋਂ ਜ਼ਿਆਦਾ ਪਾਣੀ ਦਾ ਹੜ ਆ ਗਿਆ ਨਾ ਯਾਰ ਰਸਤਾ ਬੰਦ ਬਿਲਕੁਲ ਬੰਦ ਹੋ ਜਾਵੇਗਾ ਛੜਕ ਡੁੱਬ ਜਾਵੇਗੀ ਸਾਡੇ ਬੱਚੇ ਸਕੂਲ ਨਹੀਂ ਜਾਣਗੇ ਛੁੱਟੀ ਕਰਕੇ ਘਰੇ ਬੈਠ ਜਾਣਗੇ ਅਸੀਂ ਆਪ ਵੀ ਨਹੀਂ ਜਾਣ ਦੇ ਤੇਚਰ ਨਹੀਂ ਆਣੇ ਇੱਥੋਂ ਵਾਲੇ ਅਸੀਂ ਬੱਚਿਆਂ ਨੂੰ ਆਪ ਹੀ ਨਹੀਂ ਜਾਣ ਦੇਣਾ ਵੀ ਕੋਈ ਨੁਕਸਾਨ ਨਾ ਕਰ ਰਹੀਏ ਸਮਾਨ ਸਮੂਨ ਦੀ ਤਿਆਰੀ ਵੀ ਕਰਾਂਗੇ ਅਸੀਂ ਜੇ ਇਸ ਤਰ੍ਹਾਂ ਹਾਲਾਤ ਰਹੇ ਤਾਂ ਸਾਨੂੰ ਤਾਂ ਜਾਣਾ ਪੈਣਾ ਸਾਡੇ ਛੋਟੇ ਬੱਚੇ ਗੇ ਨੇ ਕੋਈ ਨੁਕਸਾਨ ਹੋ ਜਾਵੇ ਰਸਤਾ ਕੋਈ ਨਹੀਂ ਹੋ ਰਿਹਾ ਰਸਤਾ ਇਹ ਹੀ ਹੈ ਇੱਕ ਹੀ ਰਸਤਾ ਸੰ ਲੱਗਦਾ ਹੈ ਇਹ ਰਸਤਾ ਬੰਦ ਹੋ ਜਾਵੇਗਾ ਜੇ ਜ਼ਿਆਦਾ ਪਾਣੀ ਆ ਗਿਆ ਨਾ ਹੁਣ ਹੋ ਹੀ ਜਾਂਦਾ ਬੰਦ ਵੇਖਦੀ ਪਿਆ ਆਪਾਂ ਤੇ ਪਸ਼ੂਆਂ ਦਾ ਤਾਂ ਚਾਰਾ ਰਹਿ ਹੀ ਨਹੀਂ ਗਿਆ 10 12 ਕਰਾਂ ਦਾ ਤਾਂ ਬਿਲਕੁਲ ਹੁਣ ਚਾਰਾ ਨਹੀਂ ਰਹਿ ਗਿਆ ਲਾਤ ਮਾੜੀ ਨੇ ਪਾਣੀ ਆਇਆ ਪਿਆ ਪਾਕਿਸਤਾਨ ਤੋਂ ਪਾਕਿਸਤਾਨ ਤੋਂ ਪਾਣੀ ਆਇਆ ਇਹ ਸਰਦ ਰਿਆ ਹੈਗਾ ਰਾਵੀ ਦਰਿਆ ਵਜਦਾ ਉਹਦਾ ਪਾਣੀ ਆਇਆ ਹੈ ਤੇ ਸਾਰਾ ਪਿੱਛੇ ਪਾਣੀ ਛੱਡਾਇਆ ਇਹਦੇ ਟਾਈਮ ਦਾ ਪਾਣੀ ਆ ਰਹੀ ਕਿੰਨਾ ਕੋ ਨੁਕਸਾਨ ਹੋ ਰਿਹਾ ਨੁਕਸਾਨ ਹੋ ਗਿਆ ਤੁਹਾਡੇ ਸਾਹਮਣੇ ਆ ਵੇਖ ਲਓ ਕਿੰਨਾ ਹੈ ਲਗਭਗ 2.5 ਤਿੰਨ ਸੱਕਲਾ ਤਨਖਸਾਨ ਹੋ ਚੁੱਕਾ ਹੈ ਇੱਥੇ ਇੱਕ ਕਿਹੜੀ ਕਿਹੜੀ ਫਸਲ ਹੈ ਇਹ ਝੋਨਾ ਹੀ ਹੈ ਸਾਰਾ ਇੱਥੇ ਅੱਗੇ ਕੋਈ ਬਾਹਰ ਚੈਨਲ ਖਰਾਬ ਹੋ ਗਿਆ ਤੇ ਹੁਣ ਕੋਈ ਆ ਦਰਿਆ ਦਾ ਪਾਣੀ ਆ ਗਿਆ ਤੁਹਾਡੀ ਕਿੰਨੀ ਫਸਲ ਹੈ ਸਾਡੀ ਹੈਗੀ ਆ ਇੱਥੇ ਅੱਠ ਗੱਲੇ ਜੋਨ ਦੇਖੀਏ ਸਰਕਾਰ ਤੇ ਇਹ ਮਾਬਜਾ ਸਾਨੂੰ ਦਿੱਤਾ ਜਾਵੇ ਜਿਹੜਾ ਜੋਨੇ ਦਾ ਖਰਚਾ ਹੈ ਮਾਬਜਾ ਤੇ ਕਿਉਂਕਿ ਪੂਰੀ ਨਹੀਂ ਪੈਂਦੀ ਜਿਹੜਾ ਮਾਬਜਾ 6500 ਰੁਪਏ ਦਿੰਦੇ ਨੂੰ ਉਹਦੇ ਨਾਲ ਤਾਂ ਲੋਾਈ ਨਹੀਂ ਪੂਰੀ ਹੁੰਦੀ ਜੋਨੇ ਦੀ ਤੇ ਜੇ ਸਾਨੂੰ ਜਿਹੜਾ ਖਰਚਾ ਹੈ ਜੋਨੇ ਦਾ ਕੀਤਾ ਬੈਠੇ ਉਹ ਸਾਨੂੰ ਦਿੱਤਾ ਜਾਵੇ ਪਾਣੀ ਪਿੱਛੋਂ ਤਾਂ ਅੱਜ ਤੋਂ ਫਿਲਹਾਲ ਤਾਂ ਪਾਣੀ ਅੱਜ ਥੋੜਾ ਜਿਹਾ ਘਟਾਇਆ ਹੈ ਬਾਕੀ ਵਧਣ ਦੀ ਜੇ ਅੱਜ ਸਵੇਰ ਮਨਾਏਗੀ ਇਹ ਪਾਣੀ ਤਾਂ ਜੇ ਹੋਰ ਆਵੇਗਾ ਨਹੀਂ ਕਿੰਨੇ ਦਿਨਾਂ ਤੋਂ ਇਸ ਤਰ੍ਹਾਂ ਦੇ ਹਾਲਾਤ ਨੇ ਇਹ ਸਾਨੂੰ ਹੋ ਗਿਆ ਅੱਜ ਲਗਭਗ 15 ਦਿਨ ਹੋ ਗਏ ਪਾਣੀ ਕਦੇ ਵਧ ਗਿਆ ਕਦੇ ਘਟ ਗਿਆ ਸਲਾਇਤ ਚੋਣ ਨਹੀਂ ਆ ਸਾਰਾ ਕੌਮ ਨਾਲ ਹਾਲਾਤ ਮਾੜੀ ਨੋਂ ਪਾਣੀ ਦੇ ਕਿੰਨਾ ਕੁ ਪਾਣੀ ਹੈ ਸਾਰਾ ਏਰੀਆ ਡੁੱਬ ਗਿਆ ਸਾਡੇ ਦਾ ਕਿੰਨਾ ਕੁ 400 ਏਕੜ ਹੈ ਤੇ ਇਹ ਪਾਣੀ ਪਾਕਿਸਤਾਨ ਮੋਂ ਆਉਂਦਾ ਹੈ ਰਾਵੀ ਦਰਿਆ ਦਾ ਤੇ ਸਾਰਾ ਪਾਣੀ ਪਾਣੀ ਹੋਇਆ ਫਿਰ ਉਹ ਕਿਵੇਂ ਆ ਜਾਂਦਾ ਉਹ ਪਾਕਿਸਤਾਨ ਬਾਰਨ ਪਰ ਤੋੜ ਦੇਂਦੇ ਨੇ ਉਹਦੇ ਜੇ ਆ ਜਾਂਦਾ ਸਾਡੇ ਮੈਂ ਲੱਗਦਾ ਤਾਂ ਤੁਹਾਨੂੰ ਸਤਲੁਜੇ ਪਿੰਡ ਨੂੰ ਹਾਂ ਸਤਲੁਜੇ ਲੱਗਦਾ ਤਾਂ ਸਤਲੁਜੇ ਪਰ ਇਹ ਰਾਵੀ ਦਾ ਆਉਂਦਾ ਪਾਣੀ

ਲਾਤਾ ਪਾਣੀ ਆ ਰਿਹਾ ਹੈ ਤੇ ਕੁਝ ਏਰੀਆ ਬੰਦ ਕੀਤੀ ਸਪਲਾਈ ਜਿੱਥੇ-ਜਿੱਥੇ ਪਾਣੀ ਹੈਗਾ ਬਾਕੀ ਦੀ ਸਪਲਾਈ ਸਾਰੀ ਬਾਲਾ ਚੱਲ ਰਹੀ ਹੈ ਇਸ ਟਾਈਮ ਕਿੰਨਾ ਕਿੰਨਾ ਕਿਰਕਬਾ ਹੈ ਜਿਹੜਾ ਪਾਣੀ ਮਾਰ ਰਿਹਾ ਹੈ ਕਿਰਕਬਾ 3-400 ਦੇ ਕਰੀਬ ਤਾਂ ਹੈਗਾ ਪਾਣੀ ਆ ਗਿਆ ਪਾਣੀ ਆ ਗਿਆ ਜਿੱਥੇ-ਜਿੱਥੇ ਜਿਹੜੀ-ਜਿਹੜੀ ਜਗ੍ਹਾ ਇਲਾਕਾ ਕਿਹੜਾ ਹੈ ਇਹ ਇਹ ਇਲਾਕਾ ਮਾਰਜ ਮਸ਼ੇਰ ਹਾਲਾਤ ਦੇ ਮੁਤਾਬਿਕ ਤੋਂ ਜੇ ਪਾਣੀ ਜ਼ਿਆਦਾ ਆਏਗਾ ਤਾਂ ਫਿਰ ਇਹ ਸਪਲਾਈ ਸਾਰੀ ਬੰਦ ਕਰ ਦੇਵਾਂਗੇ ਸਾਈਡ ਦੀ ਜਿੰਨੀ ਹੋਏਗੀ ਜਿੱਥੇ ਜਿੱਥੇ ਚੱਲਣ ਯੋਗ ਹੋਈ ਉਹ ਚਲਾਵਾਂਗੇ ਬਾਕੀ ਦੀ ਸਪਲਾਈ ਬੰਦ ਕਰ ਦੇਵਾਂਗੇ ਹੁਣ ਕਿੰਨਾ ਜਿਹੜਾ ਏਰੀਆ ਜਿਹੜਾ ਤੁਸੀਂ ਬੰਦ ਕੀਤਾ ਏਰੀਆ ਤਾਂ ਬੰਦ ਕੀਤਾ 40 ਤੋਂ 50 ਮੋਟਰ ਬੰਦ ਕੀਤੀ ਏ ਬਾਕੀ ਸਾਰੀ ਸਪਲਾਈ ਚੱਲ ਰਹੀ ਹੈ ਜਿਨ੍ਹਾਂ ਜਿਨ੍ਹਾਂ ਦੇ ਖੇਤਾਂ 'ਚ ਪਾਣੀ ਆਇਆ ਜਿਨ੍ਹਾਂ ਦੇ ਖੇਤਾਂ 'ਚ ਪਾਣੀ ਆਇਆ ਉਹ ਹੀ ਸਪਲਾਈ ਬੰਦ ਹੈ ਬਾਕੀਆਂ ਦੀ ਚੱਲ ਰਹੀ ਹੈ ਬਾਕੀ ਸਪਲਾਈ ਸਾਰੀ